ਗੁਰਪ੍ਰੀਤ ਟਿਫਨ ਸੈਂਟਰ, ਗਲੀ ਸਟੇਸ਼ਨ ਵਾਲੀ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਕੋਲ ਤੁਹਾਡੇ ਲਈ ਸੁਆਦੀ ਅਤੇ ਸ਼ੁੱਧ ਪੰਜਾਬੀ ਟਿਫਨ ਤਿਆਰ ਕੀਤੇ ਜਾਂਦੇ ਹਨ। ਸਾਡੇ ਟਿਫਨ ਵਿੱਚ ਤੁਹਾਨੂੰ ਬਿਲਕੁਲ ਘਰ ਦਾ ਸਵਾਦ ਮਿਲੇਗਾ ਅਤੇ ਸਾਡੇ ਨਾਲ ਜੁੜੋ ਤੇ ਸਾਡੇ ਟਿਫਨ ਦਾ ਆਨੰਦ ਮਾਣੋ। ਜੀ ਹਾਂ, ਤੁਹਾਨੂੰ ਹਰ ਰੋਜ਼ ਘਰ ਦਾ ਸਾਫ ਸੁਥਰਾ ਖਾਣਾ ਮਿਲੇਗਾ, ਜਿਵੇਂ ਕਿ ਬ੍ਰੇਕਫਾਸਟ, ਲੰਚ ਅਤੇ ਡਿਨਰ। ਘਰ ਮੰਗਵਾਉਣ ਲਈ ਸਾਡੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰੋ। ਗੁਰਪ੍ਰੀਤ ਟਿਫਨ ਸੈਂਟਰ, ਗਲੀ ਸਟੇਸ਼ਨ ਵਾਲੀ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਕੋਲ ਤੁਹਾਡੇ ਲਈ ਸੁਆਦੀ ਅਤੇ ਸ਼ੁੱਧ ਪੰਜਾਬੀ ਟਿਫਨ ਤਿਆਰ ਕੀਤੇ ਜਾਂਦੇ ਹਨ। ਸਾਡੇ ਟਿਫਨ ਵਿੱਚ ਤੁਹਾਨੂੰ ਬਿਲਕੁਲ ਘਰ ਦਾ ਸਵਾਦ ਮਿਲੇਗਾ ਅਤੇ ਸਾਡੇ ਨਾਲ ਜੁੜੋ ਤੇ ਸਾਡੇ ਟਿਫਨ ਦਾ ਆਨੰਦ ਮਾਣੋ। ਜੀ ਹਾਂ, ਤੁਹਾਨੂੰ ਹਰ ਰੋਜ਼ ਘਰ ਦਾ ਸਾਫ ਸੁਥਰਾ ਖਾਣਾ ਮਿਲੇਗਾ, ਜਿਵੇਂ ਕਿ ਬ੍ਰੇਕਫਾਸਟ, ਲੰਚ ਅਤੇ ਡਿਨਰ। ਘਰ ਮੰਗਵਾਉਣ ਲਈ ਸਾਡੇ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰੋ।